ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਪੌਂਗ ਡੈਮ 'ਚ ਪਾਣੀ ਦਾ ਪੱਧਰ ਵਧ ਗਿਆ, ਜਿਸ ਤੋਂ ਬਾਅਦ ਕਿ ਪੌਂਗ ਡੈਮ ਤੋਂ ਹਜ਼ਾਰਾਂ ਕਿਊਸਿਕ ਪਾਣੀ ਛੱਡਿਆ ਜਾਂਦਾ ਹੈ ਤੇ ਇਸ ਦੇ ਕਾਰਨ ਜੋ ਦਰਿਆ ਦੇ ਕੰਢਿਆਂ ਤੇ ਲੋਕ ਰਹਿੰਦੇ ਨੇ, ਇਲਾਕਾ ਵਾਸੀ ਨੇ, ਪਿੰਡ ਰਹਿੰਦੇ ਨੇ, ਉਹਨਾਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਹਾਲਾਤ ਨਾਜ਼ੁਕ ਬਣੇ ਹੋਏ ਨੇ ਕਿਉਂਕਿ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ, ਜਿੱਥੇ ਕਿ ਕਿਸਾਨਾਂ ਦੀ ਫਸਲ ਤਾਂ ਡੁੱਬ ਗਈ ਹੈ, ਪਰ ਹੁਣ ਕਈ ਪਿੰਡਾਂ ਤੱਕ ਇਹ ਪਾਣੀ ਪਹੁੰਚ ਗਿਆ ਹੈ। ਜਿਸ ਤੋਂ ਬਾਅਦ ਕਿ ਕਿਸਾਨਾਂ ਨੂੰ ਹੁਣ ਚਿੰਤਾ ਸਤਾ ਰਹੀ ਹੈ ਕਿ ਉਹ ਕਿੱਥੇ ਜਾਣ। ਉੱਥੇ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਜਿੱਥੇ ਕਿਸਾਨਾਂ ਦੇ ਘਰ, ਫਸਲਾਂ, ਮਸ਼ੀਨਾਂ, ਪਸ਼ੂ ਵੀ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਦੱਸਦੇ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਲਈ ਵੀ ਕੋਈ ਕਦਮ ਨਹੀਂ ਚੁੱਕਿਆ ਗਿਆ, ਜਿਸ ਦੇ ਕਰਕੇ ਇਹਨਾਂ ਲੋਕਾਂ ਦੇ ਵਿੱਚ, ਇਲਾਕਾ ਵਾਸੀਆਂ ਦੇ ਵਿੱਚ ਭਾਰੀ ਰੋਸ ਵੀ ਹੈ ਤੇ ਇਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਾਂ ਤਾਂ ਉਹ ਦਰਿਆ ਦੇ ਵਿੱਚੋਂ ਪਾਣੀ ਭੇਜਿਆ ਜਾਂਦਾ, ਛੱਡਿਆ ਜਾਂਦਾ, ਉਸ ਦਾ ਕੋਈ ਹੱਲ ਕੀਤਾ ਜਾਵੇ ਜਾਂ ਫਿਰ ਇਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਮਾਨ ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ। ਇੰਨੇ ਇੰਨੇ ਵੱਡੇ ਵਾਅਦੇ ਕਰਨ ਵਾਲੇ ਕਹਿੰਦੇ ਅਸੀਂ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ, ਅਸੀਂ ਬੀਬੀਆਂ ਦੇ ਹੱਕ 'ਚ ਖੜੇ ਹੋਵਾਂਗੇ, ਅਸੀਂ ਆਹ ਕੰਮ ਕਰਾਂਗੇ, ਪਰ ਸਾਡੇ ਵਾਸਤੇ ਕੋਈ ਕੰਮ ਨਹੀਂ ਕੀਤਾ। ਸਾਡਾ ਮੰਡ ਏਰੀਆ ਡੁੱਬ ਰਿਹਾ ਵਾ, ਸਾਰੇ ਲੋਕ ਡੁੱਬ ਰਹੇ, ਸਾਡੇ ਬੱਚੇ ਭੁੱਖੇ ਤਿਹਾਏ ਮਰ ਰਹੇ ਆ, ਸਾਡੇ ਪਸ਼ੂ ਚਾਰੇ ਤੋਂ ਭੁੱਖੇ ਬੈਠੇ ਆ। ਸਾਨੂੰ ਕੋਈ ਆਣ ਕੇ ਸਾਡੇ ਵੇਖੋ ਸਰਕਾਰਾਂ, ਸਾਡੇ ਚਾਰ ਚੁਫੇਰੇ ਪਾਣੀ ਵਿੱਚ ਡੁੱਬੇ ਪਏ, ਕੋਈ ਸਾਡੀ ਸਾਰ ਨਹੀਂ ਲੈਣ ਡਿਆ, ਕੋਈ ਸਾਡੀ ਸਾਰ ਨਹੀਂ ਲੈਣ ਡਿਆ। ਇਸ ਕਰਕੇ ਸਾਡੀ ਸਰਕਾਰ ਅੱਗੇ ਅਪੀਲ ਵਾ, ਜੇ ਸਾਨੂੰ ਮਾੜੇ ਮੋਟੇ ਮੰਡ ਏਰੀਏ ਨੂੰ ਖਰਾਬੇ ਮਿਲਦੇ ਸੀ, ਉਹ ਵੀ ਇੱਕ ਜਦੋਂ ਦੀ ਆਮ ਪਾਰਟੀ ਆਈ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ। ਸਾਡੇ ਬੁਰੇ ਹਾਲ ਆ। ਜੇ ਸਰਕਾਰ ਸਾਡੇ ਹੱਕਾਂ ਵਿੱਚ ਖਲੋਤੀ, ਵੋਟਾਂ ਲੈਣ ਵਾਰੀ ਤੇ ਆ ਜਾਂਦੀ ਆ, ਪਰ ਇਹਨਾਂ ਨੂੰ ਆਹ ਸਾਡੇ ਹਾਲਾਤ ਨਹੀਂ ਦਿਸਦੇ? ਆ ਸਾਨੂੰ ਪਾਣੀ ਵਿੱਚ ਡੋਬ ਕੇ ਮਾਰਨ ਡਏ ਆ। ਇਸ ਕਰਕੇ 23 ਵਿੱਚ ਵੀ ਅਸੀਂ ਡੁੱਬੇ ਸੀਗੇ, ਸਾਡੇ ਬੁਰੇ ਹਾਲ ਹੋਏ ਪਏ ਆ।
23 ਦੇ ਵਿੱਚ ਵੀ ਡੁੱਬੇ ਆਂਗੇ।
ਅਸੀਂ ਕੀ ਕਰਨਾ ਆਮ ਪਾਰਟੀ ਨੂੰ? ਸਾਡੇ ਵਾਸਤੇ ਕੋਈ ਸਰਕਾਰ ਨਹੀਂ ਗੀ, ਸਾਡੇ ਵਾਸਤੇ ਕੋਈ ਸਰਕਾਰ ਨਹੀਂ, ਸਭ ਸਰਕਾਰਾਂ ਸਾਡੇ ਮਰੀਆਂ ਵਾ, ਮਰੀਆਂ। ਭਗਵੰਤ ਮਾਨ ਹਾਏ ਹਾਏ, ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ। ਮਰ ਜਾਣ ਇਹੋ ਜਿਹੀਆਂ ਸਰਕਾਰਾਂ, ਮਰ ਜਾਣ ਜਿਹੜੀਆਂ ਕਿਸੇ ਦੀ ਸਾਰ ਵੀ ਨਹੀਂ ਲੈਂਦੀਆਂ।
ਵੋਟਾਂ ਨੂੰ ਮਰਦੇ ਹੁੰਦੇ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦਾ ਮੈਂ ਵੀ ਸਰਕਾਰਾਂ ਕਹਿੰਦੀਆਂ ਵੀ 40 ਲੱਖ ਚੂਜ਼ ਛੱਡਿਆ ਤੇ ਜਦ ਛੱਡਿਆ ਜ਼ਿਆਦਾ ਘਰਾਂ ਦਾ ਪਾਣੀ ਛੱਡ ਕੇ ਵੇਖੋ ਸਾਡੇ ਘਰਾਂ 'ਚ ਵੜ ਗਿਆ ਪਾਣੀ। ਸਰਕਾਰਾਂ ਤੇ ਅੱਗੇ ਬੜੀਆਂ ਆਈਆਂ, ਪਰ ਆਹ ਸਰਕਾਰ ਨੇ ਤੇ ਹੱਦ ਹੀ ਕਰਕੇ ਰੱਖਤੀ ਆ। ਨਾ ਕਿਸੇ ਨੇ ਅੱਜ ਤਾਈਂ ਪੁੱਛਿਆ ਹੀ ਆ ਵੀ ਪਾਣੀ ਕਿੰਨਾ ਆਇਆ, ਕਿੰਨਾ ਨਹੀਂ ਆਇਆ।
ਕੋਈ ਸਹੂਲਤ ਨਹੀਂ ਮਿਲਦੀ ਭਾਜੀ। ਸਾਡੇ ਜਾ ਕੇ ਉਹ ਤੂੜੀ ਦਾ ਬਰਾਂਡਾ ਵੇਖ ਲਓ ਸਾਰਾ, ਉਧਰ ਵੀ ਪਾਣੀ ਫਿਰਨ ਦਿਆ ਵਾ।
ਕੋਈ ਸਹੂਲਤ ਨਹੀਂ ਕਿਤੇ ਮਿਲਦੀ।
ਡੰਗਰ ਸਾਡੇ ਰੁੜ ਗਏ।
ਤੇ ਆਂਦੇ 40,000 ਕਿਊਸਕ ਛੱਡਿਆ ਤੇ ਲੱਖਾਂ ਦਾ ਲੱਖਾਂ ਹਜ਼ਾਰਾਂ ਕਿਊਸਕ ਪਾਣੀ ਇੱਥੇ। ਤੇ ਸਾਡੇ ਘਰਾਂ 'ਚ ਜਿਹੜਾ 40,000 ਕਿਊਸਕ ਪਾਣੀ ਹੁੰਦਾ, ਉਹ ਦਰਿਆ ਦੇ ਵਿੱਚ ਵਿੱਚ ਰਹਿ ਜਾਂਦਾ ਵਾ।
ਆਹ ਦੇਖੋ,
30 ਸਾਲ ਮੇਰੀ ਉਮਰ ਹੋ ਚੱਲੀ ਆ, ਅੱਗੇ ਪਾਣੀ ਆਉਂਦਾ ਰਿਹਾ, ਉਹ ਦਰਿਆ ਦੇ ਵਿੱਚ ਰਹਿ ਜਾਂਦਾ 40,000 ਕਿਊਸਕ। ਇੱਧਰ ਨੂੰ ਨਿਗਾਹ ਮਾਰੋ, ਆਹ ਕਿੰਨਾ ਲੱਖਾਂ ਦਾ ਪਾਣੀ ਆ। ਇੱਕ ਰਮ ਬੜਾ ਘੁਮਾ ਕੇ ਦੱਸੋ ਯਾਰ, ਲੱਖ
ਆਹ ਦੇਖੋ।
ਸਾਡੇ ਵਿਹੜੇ 'ਚ ਵੜ ਗਿਆ ਪਾਣੀ।
ਤੋਂ ਵੀ ਉੱਤੇ ਚੂਸਕ ਪਾਣੀ ਆ। ਆਹ ਵੇਖੋ, ਘਰਾਂ 'ਚ ਵੜਨ ਦਿਆ ਪਾਣੀ। ਹੁਣ ਸਾਨੂੰ ਪਹਿਲਾਂ ਦੱਸਿਆ ਹੁੰਦਾ ਵੀ ਇੰਨਾ ਪਾਣੀ ਖੇਡਣਾ ਤੇ ਅਸੀਂ ਆਪਦਾ ਸਮਾਨ ਟਾਈਮ ਸਿਰ ਕੱਢ ਲੈਂਦੇ। ਹੁਣ ਅਸੀਂ ਆਹ ਸਮਾਨ ਐਡਾ ਮਹਿੰਗੇ ਭਾਅ ਦਾ ਕਿੱਥੇ ਖੜੀਏ, ਦੱਸੋ ਸਾਨੂੰ? ਕੋਈ
ਡੰਗਰ ਸਾਡੇ ਰੁੜ ਗਏ ਆ,
ਸਾਰਾ ਸਮਾਨ ਰੁੜ ਗਿਆ, ਡੰਗਰ ਰੁੜ ਗਏ, ਭਰਾਲ ਮੌਕੇ ਤੇ ਖੜੇ ਹੋ ਗਏ ਆ।
ਥਾਂ ਟਿਕਾਣਾ, ਡੰਗਰਾਂ ਨੂੰ ਕੋਈ ਚਾਰਾ ਨਹੀਂ, ਕੋਈ ਕੁਛ ਨਹੀਂ। 2023 'ਚ ਪਾਣੀ ਆਇਆ, ਉਦੋਂ ਇਹ ਸਰਕਾਰ ਨੇ ਸਾਨੂੰ ਕੋਈ ਖਰਾਬਾ ਨਹੀਂ ਦਿੱਤਾ। ਹੁਣ ਇਹ ਜਿਹੜੀ ਹੁਣ ਸਰਕਾਰ ਆ, ਹੁਣ ਵੀ ਅਜੇ ਤੱਕ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੰਦੀ ਵੀ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਵਾ ਜਾਂ ਕੀ ਚੱਕਰ ਆ।
ਡੰਗਰ ਭੁੱਖੇ ਆ,
ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਵੀ ਆਵੇ ਆਣ ਕੇ ਪੁੱਛੇ ਤੁਹਾਨੂੰ ਕੀ ਤੰਗੀ ਆ।
ਕੋਈ ਸਾਨੂੰ ਕੋਈ ਸਹੂਲਤ ਨਹੀਂ, ਕੋਈ ਅਜੇ ਤੱਕ ਕੋਈ ਖਰਾਬੇ ਦਾ ਨਹੀਂ, ਕੋਈ ਇੱਥੇ ਸਾਡੀ ਗਰਦੌਰੀ ਕਰਨ ਨਹੀਂ ਆਇਆ ਜਿਹੜੀਆਂ ਫਸਲਾਂ ਮਰ ਗਈਆਂ, ਕੋਈ ਘਰਾਂ ਦਾ ਸਮਾਨ ਜਿਹੜਾ ਖਰਾਬ ਹੋਣ ਦਿਆ ਵਾ, ਕੋਈ ਪੁੱਛ ਗਿੱਛ ਨਹੀਂ। ਕੋਈ ਡੀਸੀ, ਕੋਈ ਪੁਲਿਸ ਵਾਲੇ ਨੇ, ਕਿਸੇ ਅਫਸਰ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਡੰਗਰ ਸਾਡੇ ਭੁੱਖੇ ਮਰਨ ਡੇ, ਨਾ ਕੋਈ ਪੱਠੇ ਆ ਤੇ ਨਾ ਕੋਈ ਪੱਠਾ ਡੱਕਾ ਨਾ ਕੋਹਾ।
ਵੋਟਾਂ।
ਜਾਂ ਮਾਰ ਤੇ ਨਾ ਫੇਰ ਭੈਣੀ ਕਾਦਰ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਿਆਸ ਦਰਿਆ ਦਾ ਜਿਹੜਾ ਪਾੜ ਆ, ਭੈਣੀ ਕਾਦਰ ਬਖਸ਼ ਪਿੰਡ ਤੇ ਹੋਰ 16-17 ਪਿੰਡਾਂ ਨੂੰ ਜਿਹੜਾ ਪਾੜ ਪੈ ਕੇ ਤੇ ਇਹ ਮਾਰ ਕਰ ਰਿਹਾ ਵਾ, ਜਿਹਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਤੇ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਵੀ ਰਲ ਮਿਲ ਕੇ ਜਿਹੜਾ ਵਾ ਇਹ ਸਾਂਝਾ ਉਪਰਾਲਾ ਕਰਕੇ ਤੇ ਇਹਨੂੰ ਪਾੜ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਸਰਹਾਲੀ ਸਾਹਿਬ ਵਾਲਿਆਂ ਦੇ ਸੇਵਾਦਾਰ ਸਾਹਿਬਾਨ ਜਿਹੜੇ ਨੇ, ਉਹ ਵੀ ਸਾਡੇ ਨਾਲ ਅੱਜ ਦੇ ਮੌਜੂਦ ਨੇ ਇੱਥੇ ਤੇ ਸੰਗਤਾਂ ਜਿਹੜੀਆਂ ਲਿਆ ਕੇ ਤੇ ਉਹ ਸੇਵਾ ਕਰਵਾ ਰਹੇ ਨੇ। ਤੇ ਇੱਥੋਂ ਦੇ ਅਸੀਂ ਪ੍ਰਸ਼ਾਸਨ ਨੂੰ ਤੇ ਹੋਰ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ, NRI ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਕੇ ਸੇਵਾ ਕੀਤੀ ਜਾਵੇ ਤਾਂ ਕਿ ਜਿਹੜੀਆਂ ਹਜ਼ਾਰਾਂ ਏਕੜ ਫਸਲਾਂ ਵਾ, ਉਹਨਾਂ ਨੂੰ ਬਰਬਾਦ ਹੋਣੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਬਾਬਾ ਸਿੰਘ ਕਰ ਜਾਂਦੇ। ਆ ਵੀ ਦੂਜਾ ਤੇਰਾ ਨਾਮ ਵੀ।